क्या करते हो?
माली का काम करते हैं।
अच्छा, माली का। जैसे यहाँ ना थोड़ी सी बारिश हुई थी आज, तो इतना पानी खड़ा हो गया है, क्या कारण है?
हाँ, बहुत पानी जा ही नहीं रहा है कहीं, निकल ही नहीं रहा है ये।
अच्छा, कैसे इसका सुधार हो सकता है?
अब इसका पाइप वाइप तो डाले हैंगे।
अच्छा।
हाँ, मगर जा नहीं रहा पानी।
आगे और भी ज्यादा पीछे?
हाँ, आगे हो जाता है।
अच्छा, ये हमेशा ऐसे ही होता है?
हाँ।
तो सरकार से क्या चाहते हो, क्या मांग करते?
अरे, इसका पानी का निकाल करेंगे कुछ।
ਤੇ ਜਿਵੇਂ ਆ ਪ੍ਰੋਜੈਕਟ ਸੀਗਾ ਕਾਰਪੋਰੇਸ਼ਨ ਦਾ, ਇੱਥੇ ਕਹਿੰਦੇ ਕਰੋੜਾਂ ਰੁਪਇਆ ਲੱਗ ਗਿਆ, ਕਹਿੰਦੇ ਇੱਥੇ ਪ੍ਰੋਜੈਕਟ ਪੂਰਾ ਹੋ ਗਿਆ ਤੇ ਪਾਣੀ ਦਾ ਇੰਤਜ਼ਾਮ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਕਰੋੜਾਂ ਰੁਪਏ ਦਾ ਪਤਾ ਨਹੀਂ ਕਿੱਥੇ ਲਾਇਆ ਇਹਨਾਂ ਨੇ, ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ ਪੰਜ ਛੇ ਸਾਲ ਪਹਿਲਾਂ ਖੜਾ ਸੀ ਅੱਜ।
ਕਾਰਪੋਰੇਸ਼ਨ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ, ਕਹਿੰਦੇ ਵੀ ਸਾਡੇ ਵੱਲੋਂ, ਤੇ ਸਰਕਾਰਾਂ ਵੀ ਕਹਿੰਦੀਆਂ ਨੇ ਵੀ ਸਾਡੇ ਵੱਲ ਤਾਂ ਪ੍ਰਬੰਧ ਪੁਖਤਾ ਨੇ ਜੀ।
ਨਹੀਂ ਨਹੀਂ, ਕੋਈ ਪ੍ਰਬੰਧ ਨਹੀਂ ਹੈ। ਦੇਖੋ ਦੇਖੋ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਗੱਡੀਆਂ ਆ ਰਹੀਆਂ ਨੇ ਪਾਣੀ ਦੇ ਵਿੱਚ ਨੂੰ। ਇਹਨਾਂ ਨੇ ਪਤਾ ਨਹੀਂ ਕੀ ਕਰਿਆ, ਜਿਵੇਂ ਮਾੜੀ ਮੋੜੀਆਂ ਪਾਈਪਾਂ ਹੀ ਪਾਈਆਂ ਨੇ, ਕੋਈ ਗੱਡੀ ਨਹੀਂ ਉਹਨਾਂ 'ਚ ਨਿਕਲਦੀ, ਉੱਥੇ ਫਸ ਰਹੇ ਲੋਕ, ਹੈਰਾਨ ਹੋ ਰਹੇ ਨੇ।
ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਪੈਸੇ ਦੀ ਬਰਬਾਦੀ ਹੋਈ ਹੈ ਜਿਹੜੀ, ਜਿਵੇਂ ਪ੍ਰੋਜੈਕਟ ਪਾਸ ਚੱਲ ਹੀ ਨਹੀਂ ਰਿਹਾ ਹੈਗਾ ਪ੍ਰੋਜੈਕਟ ਜੀ?
ਦੇਖੋ ਜੀ, ਪੈਸਾ ਹੀ ਬਰਬਾਦ ਹੋਇਆ। ਉਹ ਅੰਗਰੇਜ਼ ਤੇ ਜਿਹੜੇ ਨਹਿਰਾਂ ਚਲਾ ਗਏ ਏਡੀ ਏਡੀਆਂ, ਇਹਨਾਂ ਤੇ ਤਾਂ ਆਹੀ ਨਹੀਂ ਪਾਣੀ ਨਿਕਲਦਾ ਹੈਗਾ ਥੋੜਾ ਜਿਹਾ ਸੀਵਰੇਜ ਦਾ।
ਹੂੰ ਤਕਰੀਬਨ ਇੱਕ ਕਰੋੜ ਰੁਪਏ ਦੇ ਕਰੀਬ ਇਸ ਪ੍ਰੋਜੈਕਟ ਤੇ ਲੱਗ ਚੁੱਕਿਆ ਜੀ, ਕੀ ਤੁਹਾਨੂੰ ਲੱਗਦਾ ਕਿ ਉਹ ਵਾਜਬ ਲਗਾਉਣਾ ਜਾਇਜ਼ ਸੀਗਾ?
ਨਹੀਂ, ਬੇਕਾਰ ਗਿਆ ਜੀ।
ਠੀਕ ਹੈ।
ਉਹ ਕੋਈ ਕੰਮ ਨਹੀਂ ਆਇਆ ਕਰੋੜ ਇਹਨਾਂ ਦਾ। ਜਦੋਂ ਪਾਣੀ ਉਹ ਨਿਕਲਿਆ, ਪਾਣੀ ਨੂੰ ਕੀ ਕਰਾਂਗੇ? ਤੁਸੀਂ ਦੇਖੋ ਗੱਡੀ ਨੂੰ ਹੁਣ ਇਸ ਟਾਈਮ ਕਿਵੇਂ ਆ ਰਹੀ ਹੈ।
ਇਸ ਜਗ੍ਹਾ ਤੇ ਡਾਕਟਰ ਬਲਬੀਰ ਸਿੰਘ ਆਪ ਆ ਕੇ ਗਏ ਸੀ ਜਦੋਂ ਪਹਿਲਾਂ ਬਾਰਿਸ਼ ਹੋਈ ਸੀ, ਪ੍ਰੋਜੈਕਟ ਸ਼ੁਰੂ ਹੋਣ ਤੋਂ ਪਹਿਲਾਂ, ਤੇ ਉਹਨਾਂ ਨੇ ਕਿਹਾ ਸੀ ਅਸੀਂ ਇਹ ਸਹੀ ਕਰ ਦਾਂਗੇ।
ਹਾਂਜੀ ਹਾਂਜੀ।
ਕੀ ਸਹੀ ਹੋਇਆ ਜੀ ਉਹ?
ਡਾਕਟਰ ਬਲਬੀਰ ਆਏ ਸੀ, ਪਰ ਕੰਮ ਇਹ ਸਹੀ ਨਹੀਂ ਹੋਇਆ ਵਾ ਇਹ ਤੁਸੀਂ ਆਪ ਦੇਖ ਸਕਦੇ ਹੋ।
ਇਹਦੇ ਵਿੱਚ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਵੀ ਸਰਕਾਰ ਨੇ ਤਾਂ ਪੈਸੇ ਦਿੱਤੇ, ਕੰਮ ਕਿੱਥੇ ਆ? ਪ੍ਰਸ਼ਾਸਨ ਦੀ ਕਮੀ ਲੱਗਦੀ ਹੈ?
ਬਾਰੇ ਨਹੀਂ ਜੀ ਪਤਾ ਹੈਗਾ ਸਾਨੂੰ ਵੀ ਕੀ ਹੋਇਆ।
ਵੀ ਜਿਨ੍ਹਾਂ ਨੇ ਬਣਾਇਆ ਪ੍ਰੋਜੈਕਟ ਉਹਨਾਂ ਦੀ ਉਹ ਕਮੀ ਲੱਗਦੀ ਹੈ ਨਾ ਜੀ।
ਪਤਾ ਗੱਲ ਹੈ, ਜਿਹੜੇ ਪਾਈਪ ਪਾਏ ਨੇ ਇਹਨਾਂ ਨੇ ਬਿਲਕੁਲ ਪਤਲੇ ਪਾਏ ਨੇ ਪਾਈਪ, ਉਹਦੇ ਬੜੀਆਂ ਭੜੋਲੀਆਂ ਪੈਣੀਆਂ ਸੀ ਤਾਂ ਇਹ ਪਾਣੀ ਨਿਕਲਦਾ। ਇਹਨੇ ਭੜੋਲੀਆਂ ਤਾਂ ਪਾਈਆਂ ਨਹੀਂ ਹੈਗੀਆਂ, ਜਿਵੇਂ ਬਰੀਕ ਪਾਈਪ ਪਾਤੇ ਉਹ ਉਹਨਾਂ 'ਚ ਪਾਣੀ ਚੱਲਦਾ ਨਹੀਂ ਹੈਗਾ ਜੀ।